ਰਾਤ ਬਈ ਆਪਣੇ ਗੇਟ ਦੇ ਮੂਹਰੇ ਹੀ ਨਾ, ਉਰੇ ਗੇਟ ਦੇ ਮੂਹਰੇ ਗਲੀ 'ਚ ਗੱਡੀ ਲੈ ਕੇ ਆਏ ਆਪਾਂ, ਜਦ ਦੇਖਿਆ ਲਾਗ ਨੂੰ ਆ ਗਿਆ, ਮਹਾਂ ਦਾ ਨੀਲ ਨੀਲ ਗਾਂ ਦਾ ਬੱਚਾ ਬਾਈ। ਓ ਆਜਾ, ਦੁੱਧੂ ਪੀਣਾ ਤੈਨੂੰ ਦੁੱਧੂ, ਛੀਛੀ ਲਿਆਵਾਂ ਛੀਛੀ, ਫਿਰ ਪਿਲਾਵਾਂ ਤੈਨੂੰ ਦੁੱਧੂ।
ਮੂੰਹ ਪਾ।
ਮੂੰਹ ਮਾ ਪਾ ਹੋਊਗਾ ਇੱਕ ਹੱਥ, ਉਂਗਲੀਆਂ ਉਂਗਲੀ ਮੂੰਹ ਮਾ ਪਾ ਇੱਕ, ਦੋ ਉਂਗਲੀਆਂ ਨਾ ਮੂੰਹ ਮਾ ਪਾ ਐ ਮੂਹਰੇ ਦੇ। ਆ ਦੇ ਐਕਣਾ ਲੱਗ ਜਾਣਾ ਇਹਨਾਂ ਪੀਣ। ਉਹ ਮੈਂ ਪੀਪੀ ਲਿਆਓ, ਪੀਪੀ ਲਿਆ,
ਐਂ ਕਰ, ਡੱਬੇ ਮਾ ਪਾ ਲੈ, ਪੀਪੀ ਮਾ ਪਾ ਲੈ, ਮੂੰਹ ਮਾ ਹੱਥ ਪਾ ਕੇ ਮਾੜਾ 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 ਪਾਈ ਜਾ।
ਪੀਪੀ ਲਿਆ। ਆਹ ਹਲੇ ਊਂ ਆ ਕਰਦੀ ਹੈ, ਨਹੀਂ ਸੀ ਨੇ ਜਗਾ ਦੇਣਾ ਫਿਰ ਤਾਂ ਆਹ ਈਸ਼ੀ ਨੇ ਜਗਾ ਦੇਣਾ ਨਹੀਂ ਵੀ ਹਲੇ ਉਹ ਕਰਦੀ ਉੱਪਰ ਆ ਜਾ।
ਹੈਂ? ਹਮ। ਲੈ ਲੈ, ਇਹਦੇ ਢਿੱਡ ਪਰ ਹੱਥ ਰੱਖ ਕੇ ਦੇਖ ਲੈ।
ਨ ਨ ਨ ਨ ਨ ਨ ਨ ਨ।
ਮੈਨੂੰ ਭੋਲਾ।
ਆ ਦੇਖੋ ਬਈ ਕਿਸ ਤਰ੍ਹਾਂ ਗੈਲ ਗੈਲ ਲੱਗ ਗਿਆ ਫਿਰਨ ਹੋਣੀ ਤੇ ਇੱਕੇ ਰਾਤ ਲੰਘੀ ਦੇਖ ਲਓ, ਬੂਆ ਜੀ ਦੇ ਪਿੱਛੇ ਪਿੱਛੇ ਲੱਗ ਲਿਆ। ਹੈਂ ਆ ਜਾ, ਆ ਦੇਖੋ। ਹੂੰ ਇਹਦਾ ਆਪਾਂ ਹੁਣ ਦੁੱਧ ਦਾ ਹੀਲਾ ਕਰਦੇ ਆ, ਭੁੱਖਾ ਏ ਬਈ। ਹੂੰ ਦੇਖੀ, ਆ ਜਾ ਇੱਧਰ ਮੈਂ ਦੇਖਾਂ ਆਊਗਾ। ਆ ਜਾ ਆ ਜਾ
ਕਰੂੰਗਾ। ਆ ਜਾ।
ਆ ਜਾ ਆ ਜਾ
ਆ ਜਾ।
ਆ ਜਾ, ਆ ਜਾਣਾ ਇਹ, ਆ ਜਾ ਆ ਜਾ ਆ ਜਾ, ਆ ਗਿਆ ਦੇਖ, ਆ ਜਾ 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 ਆ ਜਾ, ਉਰਾਂ ਨੂੰ ਆ ਜਾ, ਦਿਖਾਊਗਾ।
ਆ ਜਾ, ਆ ਜਾ, ਆ ਜਾ। ਆ ਜਾ।
ਆ ਜਾ ਆ ਜਾ ਆ ਜਾ ਆ ਜਾ।
ਭੁੱਖ ਲੱਗੀ ਵੀ ਆ ਹੁਣ ਤਾਂ ਇਹਨੂੰ।
ਭੁੱਖ ਲੱਗੀ ਵੀ ਹੈ।
ਹੂੰ।
ਆਣੇ ਵਾਲਾ ਹੋਣਾ ਮੁਕੇਸ਼ ਸੁੱਕੂ, ਸਾਢੇ ਅੱਠ ਵਜੇ ਆਉਂਦਾ ਉਹ।
ਆ ਗਿਆ, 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 ਆ ਗਿਆ।
ਰੋਟੀ ਖਾ ਲੈ ਪਹਿਲਾਂ। ਆ ਦੇਖ, ਆ ਦੇਖੋ ਵੀ ਮੈਂ ਬੋਲੇ ਵੀ ਨਹੀਂ ਜਾਂਦਾ ਹੁਣ ਤਾਂ ਹਾਲੀ। ਆ ਜੀ ਹੈਂ ਹਾਂ, ਆ ਦੇਖੋ ਵੀ ਮੇਰੇ ਪਾ ਗਿਆ
ਹੂੰ।
ਇਹ ਹੁਣ ਬੂਆ ਜੀ ਵਾ।
ਇਹ ਕਹਿੰਦਾ ਮੈਨੂੰ ਦੁੱਧ ਪਿਲਾ।
ਆ ਮੈਨੂੰ ਦੁੱਧ ਪਿਲਾਓ, ਦੇਖ ਤਾਂ ਹੀ ਫਿਰਦਾ, ਕਦੇ ਕਿਸੇ ਵਾ ਜਾਂਦਾ, ਕਦੇ ਕਿਸੇ ਵਾ ਜਾਂਦਾ।
ਹੂੰ। ਇਹਨੂੰ ਭੁੱਖ ਲੱਗੀ ਵੀ ਆ, ਕਹਿੰਦਾ ਮੈਨੂੰ ਪਿਲਾਓ ਦੁੱਧ।
ਹੂੰ
ਦੁੱਧ ਪੀਣਾ? ਹੂੰ।
ਪਾਣੀ ਕਰਕੇ ਜੀ ਹੁਣ ਇਹਨੂੰ ਐ ਵੀ ਮੈਨੂੰ ਦੁੱਧ ਦੋ,
ਹੂੰ।
ਭੁੱਖ ਲੱਗੀ ਵੀ ਐ।
ਪੀ ਲੈਣਾ ਸੀ ਸੀ ਫਿਰ।
ਹੂੰ ਯਾਰ ਰੋਟੀ ਦੇਖੀ ਬਣੀ ਰੋਟੀ ਰੋਟੀ ਤਾਂ ਕਿਆ ਖਾ ਲੂਗਾ ਉਹ,
ਮੈਂ ਹਟਾਤੀ ਤੀ, ਮੈਂ ਕਿਹਾ ਚੱਲ ਮੈਂ ਚੱਲ ਦੋ ਮਿੰਟ ਕਹਿ ਦੂੰਗੀ ਮੈਂ ਫਿਰ।
ਖਾ ਲੂਗਾ ਰੋਟੀ,
ਹੈਂ, ਪਕਵਾ
ਖਾ ਲੂਗਾ। ਨਹੀਂ ਰੋਟੀ ਤਾਂ ਬਣਨੀ ਹੋਆ, ਚੱਲ ਹਲੇ ਬਣ ਜਾਣੀ ਹੁਣ ਪੰਜ ਦਸ ਮਿੰਟ ਮਾ।
ਨਹੀਂ ਦੱਸਦੀ ਮੈਂ ਹਾਲੇ ਰਹਿਣ ਦੇ, ਫਿਰ ਤਾਂ ਸਾਜਰਾ ਪਕਾ ਲਾਂਗੀ ਮੈਂ, ਹੋਰ ਤਾਂ ਕੋਈ ਖਾਂਦਾ ਨਹੀਂ। ਮੈਂ ਚੱਲ ਹਾਲੇ ਮੈਨੂੰ ਭੁੱਖ ਨਹੀਂ ਹੈ।
ਰੋਟੀ ਪਕਾ ਦੇ ਕਹਦੇ ਸੁੱਕੋ, ਫਿਰ ਟਰਾਲੀ ਲੈ ਕੇ। ਦੇਖੋ ਬਈ, ਉਹਦੇ ਭੁੱਖ ਲੱਗੀ ਵੀ ਹੈ ਹੁਣ ਇਹਨੂੰ। ਹਾਂ ਆ ਜਾ ਆ ਜਾ ਆ ਜਾ, ਉਰਾਂ ਨੂੰ ਆ ਜਾ, ਉਰਾਂ ਨੂੰ ਆ ਜਾ, ਆ ਜਾ ਆ ਜਾ, ਲੈ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆ ਜਾ ਆ ਜਾ। ਦੜਾ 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 ਦੜਾ।
ਆ ਦੇਖੋ ਬਈ, ਹਾਂ ਮੈਂ ਦੁੱਧੂ ਪੀਣਾ ਤੈਨੂੰ, ਦੁੱਧੂ ਪੀਣਾ। ਦੇਖੋ ਬਈ ਪਿੱਛੇ ਪਿੱਛੇ ਲੱਗ ਗਿਆ ਹੁਣ ਹੁਣ ਤਾਂ ਬਈ। ਆ ਦੇਖੋ, ਆ ਜਾ ਆ ਜਾ ਆ ਜਾ, ਓ ਆ ਜਾ, ਦੁੱਧੂ ਪੀਣਾ ਤੈਨੂੰ ਦੁੱਧੂ। ਛੀਛੀ ਲਿਆਵਾਂ ਛੀਛੀ, ਫਿਰ ਪਿਲਾਵਾਂ ਤੈਨੂੰ ਦੁੱਧੂ। ਆ ਦੇਖੋ ਬਈ, ਰਾਤ ਬਈ ਆਪਣੇ ਗੇਟ ਦੇ ਮੂਹਰੇ ਹੀ ਨਾ, ਉਰੇ ਗੇਟ ਦੇ ਮੂਹਰੇ ਗਲੀ 'ਚ ਗੱਡੀ ਲੈ ਕੇ ਆਏ ਆਪਾਂ ਮੂਹਰੇ, ਮਹਾਂ ਪਤਾ ਨਹੀਂ ਕੁੱਤਾ ਫਿਰਦਾ। ਜਦ ਦੇਖਿਆ ਲਾਗ ਨੂੰ ਆ ਗਿਆ, ਮਹਾਂ ਤਾਂ ਲੀਲ ਨੀਲ ਗਾਂ ਦਾ ਬੱਚਾ ਬਾਈ। ਆ ਦੇਖੋ ਵਾ ਫਿਰ ਰਾਤ ਫੜਿਆ ਬਾਈ, ਨਹੀਂ ਕੁੱਤਿਆਂ ਨੇ ਪਾੜ ਦੇਣਾ ਦਾ। ਇਹ ਰੁਲ ਗਿਆ ਆਪਣੀ ਮਾਂ ਗੈਲ ਤੇ ਵਿਚਾਰਾ। ਮੀਂਹ ਮੂੰਹ ਪਿਆ ਨਾ, ਮੀਂਹ ਮਾ ਗਾਰੇ ਮਾ ਚੱਲ ਚੁਲ ਹੁੰਦਾ ਨਹੀਂ ਇੰਨਾ, ਰੁਲ ਗਿਆ ਵਿਚਾਰਾ ਬੱਚਾ ਇਹ ਨਾ। ਇੱਕ ਦੋ ਦਿਨ ਦਾ ਹੀ ਜਨਮਿਆ ਵਾ ਬਈ ਇਹ, ਜ਼ਿਆਦਾ ਦਿਨ ਦਾ ਨਹੀਂ ਹੈ, ਦੋ ਕੁ ਦਿਨ ਦਾ ਹੀ ਹੈ ਬਸ। ਦੇਖੋ ਹੁਣ ਕੰਨ ਚੱਕ ਚੱਕ ਕੇ ਦੇਖਦਾ ਵੀ ਮੈਨੂੰ ਦੁੱਧ ਦੇ ਦਿਓ, ਪਿੱਛੇ ਪਿੱਛੇ ਆ ਜਾਂਦਾ ਜਿੱਧਰ ਨੂੰ ਵੀ ਜਾਂਦੇ ਆਪਾਂ। ਹਾਂ ਹਾਂ, ਦੇਖਦੇ ਹਾਂ ਵੀ ਰੋਟੀ ਖਾਊਗਾ ਕਿ ਨਾ। ਖਾ ਲੈਣੀ। ਹੂੰ ਖਾਊਗਾ ਖਾਊਗਾ।
ਮੂੰਹ ਅੱਡ ਕੇ ਪਾ ਦੇ।
ਨਹੀਂ ਨਹੀਂ, ਫਿਰ ਤਾਂ ਉਹ ਕਰਦਾ, ਫਿਰ ਛਾਲਾਂ ਮਾਰਦਾ। ਇੱਕ ਵਾਰ ਖਾ ਲਈ ਨਾ ਇੱਕ ਬੁਰਕੀ ਬਾ ਫਿਰ ਖਾ ਲੈਣਾ।
ਇੱਕ ਵਾਰ ਮੂੰਹ ਮਾ ਪਾਈ ਵੀ ਫਿਰ ਤਾਂ ਖਾਏਗਾ।
ਹੂੰ
ਜਿਕਣ ਬੱਚੇ ਦੁੱਧ ਮੂੰਹ ਮਾ ਪਾਉਂਦੇ ਆ, ਇੱਕ ਵਾਰ ਮੂੰਹ ਮਾ ਪਾਈ ਵੀ ਤਾਂ ਖਾਏਗਾ।
ਹੂੰ ਕੀ ਖਾ ਰਿਹਾ ਦੇਖੋ, ਖਾ ਲੈ ਖਾ ਲੈ।
ਲੱਗ ਗਿਆ ਖਾਣ। ਹੂੰ ਓ
ਹੂੰ।
ਲੱਗ ਗਿਆ ਖਾਣ, ਚੱਬ ਗਿਆ, ਚਿੰਨੀ ਚੱਬ ਰਿਹਾ। ਲੈ ਮਈਆਂ ਦੀ ਬਾਹਰ ਨਾ ਕੱਢਾ, ਪਤਾ ਨਹੀਂ ਨਾ ਹਲੇ ਖਾਣੇ ਦਾ ਇਹਨੂੰ।
ਬਾਹਰ ਕੱਢਦੇ ਆ। ਹੂੰ, ਚੱਪ।
ਤੇ ਦੁੱਧ ਪੇਚ ਲਿਆ ਵਾ,
ਹੂੰ।
ਚਿਚੜੀ ਲੱਗੀ ਹੋਈ ਆ, ਦੇਖੋ ਕਿਉਂ ਹੈ। ਹੂੰ ਉਹ
ਅੱਛਾ।
ਇਹ ਦੇਖੋ ਵੀ ਪਿੱਛੇ ਪਿੱਛੇ ਲੱਗ ਗਿਆ ਆਣ। ਹੁਣ ਰੋਟੀ ਖਿਲਾਈ ਆਪਾਂ ਨੇ, ਜਿੱਧਰ ਨੂੰ ਜਾਂਦਾ ਉੱਧਰ ਹੀ ਨੂੰ ਆ ਜਾਂਦਾ ਪਿੱਛੇ ਪਿੱਛੇ ਦੇ। ਦੇਖ ਆ ਗਿਆ ਹੈਂ, ਇਸ ਤਰ੍ਹਾਂ ਹੀ ਲੱਗ ਜਾਂਦੇ ਆ ਹੁਣ।
ਹੂੰ।
ਆ ਜਾ। ਦੇਖੋ ਬਈ ਸੀਸੀ ਲੈਣੀ ਆਪਾਂ ਨੇ, ਸੀਸੀ ਗੱਲ ਦੁੱਧ ਪਿਲਾਨੇ ਇਹਨੂੰ, ਹਿਲ ਜੂਗਾ ਸੀਸੀ ਗਲੇ।
ਥੋੜੀ ਜਿਹੀ ਬੜੀ ਹੈ ਸੀਸੀ।
ਬੜੀ ਆ, ਕਹਿ ਕੇ ਲੈਣੀ ਤਾਂ ਛੋਟੀ ਹੁੰਦੀ ਆ ਹੋਰ।
ਬੜੀਆਂ ਹੀ ਪਈ ਸੀ।
ਹੂੰ ਪੀ ਲੈ ਪੀ ਲੈ ਪੀ ਲੈ ਪੀ ਲੈ ਪੀ ਲੈ। ਬਸ। ਦੇਖੋ ਬਈ ਗੈਂ ਦੇ ਥੱਲੇ ਲਾਤੇ ਆਪਾਂ ਨੇ, ਚੁੰਗਣ ਲੱਗ ਗਿਆ। ਦੇਖ ਲਓ ਗੈਂ ਵੀ ਐਨ ਖੜ ਗਈ ਬਈ।
ਮੈਂ ਲੈ ਜਾਊਂ।
ਆਪਾਂ ਸੀਸੀ ਲਏ ਤੇ ਪਹਿਲਾਂ।
ਰੱਖ ਦੂੰ।
ਹਟ ਜਾ।
ਤੀਆ ਖਾਣ ਤੋਂ ਹੈ।
ਹਾਂ, ਬਾਹਰ ਅੱਜ ਜਾਣਾ ਇੰਨੇ ਬਾਈਆਂ ਨੇ।
ਹੂੰ।
ਹਟ ਜਾ, ਮਾਰੂੰਗਾ ਫਿਰ। ਦੇਖੋ ਬਈ ਗੈਂ ਗਲੇ ਚੰਗਾ ਕੇ ਪਾਲ ਦੇਣਾ ਆਪਾਂ ਨੇ। ਬਸ ਬਸ ਕੋਈ ਨਾ, ਚੁੰਗ ਲੈਣ ਦੇ। ਆਪਾਂ ਸੀਸੀ ਲੈ ਕੇ ਆਏ ਤੇ ਬਈ, ਪਹਿਲਾਂ ਗੈਂ ਡਰ ਸੀ ਰਹੀ ਤੀ, ਉਹ ਵੀ ਨਹੀਂ ਲੱਗ ਰਿਹਾ ਤਾਂ ਲਗਾ ਤਾ ਮਾੜਾ ਜਿਹਾ ਇਹਦੇ ਲੱਤ ਜੀ ਮਾਰਤੀ ਕਹਿੰਦਾ, ਫਿਰ ਆ ਡਰ ਗਿਆ ਬਾਈ। ਭੁੱਖ ਲੱਗੀ ਵੀ ਇਸਨੂੰ, ਇਹ ਲੱਗ ਗਿਆ ਚੁੰਗਣ। ਗੈਂ ਵੀ ਖੜ ਗਈ ਦੇਖੋ।